ਗੁਰਦੁਆਰਾ ਸਾਹਿਬ ਅੰਦਰ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖਾਂ ਦੇ ਗੁਰੂ, ਅੰਮ੍ਰਿਤਧਾਰੀ ਸਾਧ ਬੈਠਾ ਅੰਦਰ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਹੋ ਗਿਆ, ਸਿੱਖਾਂ ਦੀ ਬੱਚੀ ਦਾ ਹੋਇਆ, ਸਿੱਖਾਂ ਵੱਲੋਂ ਕੀਤਾ ਗਿਆ ਤੇ ਸਿੱਖਾਂ ਦੇ ਹੀ ਜਥੇਦਾਰ ਚੁੱਪ ਨੇ। ਕਿਵੇਂ ਨਾ ਰੋਈਏ? ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖਾਂ ਦੀ ਬੱਚੀ ਸਕੂਲੋਂ ਪੜ੍ਹ ਕੇ ਆ ਰਹੀ ਸੀ ਤੇ ਸਿੱਖਾਂ ਦੇ ਹੀ ਨੌਜਵਾਨਾਂ ਨੂੰ ਰਾਹ 'ਚ ਰੋਕ ਕੇ ਉਹਦੇ ਨਾਲ ਘਿਨਾਉਣੀ ਹਰਕਤ ਕੀਤੀ, ਆਪਦਾ ਗੁਪਤ ਅੰਗ ਉਹਦੇ ਮੂੰਹ 'ਚ ਪਾ ਦਿੱਤਾ। ਕਿਵੇਂ ਨਾ ਰੋਈਏ? ਚਾਰ ਦਿਨ ਪਹਿਲਾਂ ਜਿੱਥੋਂ ਲਹਿਰ ਚੱਲੀ ਸੀ ਭਿੰਡਰਾਂ ਵਾਲਿਆਂ ਸੰਤਾਂ ਦੀ, ਉਸ ਪਿੰਡ ਭਿੰਡਰਾ ਕਲਾਂ ਦੇ ਵਿੱਚ ਸਿੱਖਾਂ ਦੀ ਬੱਚੀ ਸੱਤ ਸਾਲ ਦੀ, ਉਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੰਜ ਵੱਜ ਕੇ ਉਨਤਾਲੀ ਮਿੰਟ ਤੇ ਮੱਥਾ ਟੇਕ ਕੇ ਨਿਕਲਦੀ ਆ। ਅੰਮ੍ਰਿਤਧਾਰੀ ਸਿੱਖਾਂ ਦਾ ਹੀ ਬੱਚਾ ਉਹਦੇ ਨਾਲ ਘਿਨਾਉਣੀ ਹਰਕਤ ਕਰਦਾ। ਕਿਵੇਂ ਨਾ ਰੋਈਏ? ਕਿਹਦੇ ਨਾਲ ਲੜੀਏ? ਇਸ ਦੁਨੀਆ ਦੇ ਵਿੱਚ ਬਥੇਰੀਆਂ ਜੰਗਾਂ ਯੁੱਧ ਹੋਏ ਆ, ਪਰ ਜੇ ਹੁਣ ਕਿਤੇ ਜੰਗ ਯੁੱਧ ਹੋਇਆ ਤੇ ਉਹ ਸਿੱਖਾਂ ਦਾ ਆਪਸੀ ਹੋਊਗਾ। ਆਪਾਂ ਨੂੰ ਦੁਸ਼ਮਣ ਨਾਲ ਲੜਨ ਦੀ ਲੋੜ ਨਹੀਂ, ਨਾ ਹੀ ਆਪਣਾ ਦੁਸ਼ਮਣ ਇੰਨੀ ਔਕਾਤ ਦਾ ਮਾਲਕ ਆ ਵੀ ਉਹ ਆਪਣੇ ਮੂਹਰੇ ਖੜ ਸਕੇ। ਜਿੱਥੇ ਵੀ ਝਾਤ ਮਾਰਦੇ ਆ, ਦੁਸ਼ਮਣ ਵੀ ਆਪਣੇ ਹੀ ਆ ਤੇ ਬੰਦੇ ਵੀ ਆਪਣੇ ਹੀ ਆ। ਕੀ ਕਰਗੇ ਹੁਣ ਤਾਂ ਜੇ ਰਫਲਾਂ ਦੀਆਂ ਨਾਲਾਂ ਦੇ ਮੂੰਹ ਵੀ ਕਰਗੇ ਤਾਂ ਅੰਮ੍ਰਿਤਧਾਰੀ ਸੰਤਾਂ ਵੱਲ ਹੋਣੇ ਆ। ਤੇ ਇੱਕ ਤੁਹਾਨੂੰ ਗੱਲ ਦੱਸ ਦਈਏ, ਉਹਦੇ ਵੱਲ ਕੋਈ ਝਾਕਦਾ ਹੀ ਨਹੀਂ। ਇਹਨਾਂ ਵੱਲ ਲੋਕਾਂ ਦੇ ਵਿੱਚ ਬਹੁਤ ਵੱਡਾ ਭੁਲੇਖਾ, ਇਹਨਾਂ ਕੋਲੇ ਜਾਦੂ ਮੰਤਰ ਜਾਂ ਰਿੱਧੀਆਂ ਸਿੱਧੀਆਂ ਹੁੰਦੀਆਂ, ਤੁਹਾਨੂੰ ਭਸਮ ਕਰ ਦੇਣਗੇ। ਇਸ ਕੇਸ ਦੇ ਵਿੱਚ ਇੱਕ ਪੁਲਿਸ ਵਾਲੇ ਦੀ ਰਿਕਾਰਡਿੰਗ ਆਈ, ਕਹਿੰਦਾ ਯਾਰ ਮੈਂ ਤਾਂ ਉਹਨੂੰ ਤਾਂ ਨਹੀਂ ਹੱਥ ਲਾਇਆ, ਜਿੱਦੇ ਦਾ ਫੜਿਆ ਉਹਦੇ ਦਾ ਬੁਖਾਰ ਹੀ ਨਹੀਂ ਉਤਰਦਾ। ਤੇ ਮੈਂ ਸੁਨੇਹਾ ਭੇਜਿਆ, ਆ ਸਾਡੀ ਗੱਡੀ 'ਚ ਬੈਠ, ਤੈਨੂੰ ਇਹਦੇ ਸਿਰ 'ਚ ਚੱਪਲਾਂ ਮਾਰਦੇ ਦਿਖਾਈਏ। ਐਵੇਂ ਨਹੀਂ ਭੱਜਿਆ ਫਿਰਦਾ ਉਹ। ਜਦੋਂ ਤੁਸੀਂ ਸੱਚ ਦੇ ਰਾਹ ਤੇ ਚੱਲੋਗੇ, ਗਾਂਹ ਕੋਈ ਵੀ ਆ। ਇੱਥੇ ਤਾਂ ਅਸੀਂ ਉਸ ਦੇ ਪੁੱਤਰ ਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਜਿਹਨੇ ਔਰੰਗਜ਼ੇਬ ਦੀ ਜਿਹੜੀ ਰੂਹ ਸੀ ਨਾ ਔਰੰਗਾਬਾਦ ਤੋਂ ਮੱਕੇ ਜਾਂਦੀ ਰੋਕ ਲਈ ਸੀ, ਤੇ ਅਸੀਂ ਇਹਨਾਂ ਤੋਂ ਡਰੀ ਜਾਂਦੇ ਆ। ਮੈਂ ਪਹਿਲਾਂ ਵੀ ਇਹ ਗੱਲਬਾਤ ਆਖੀ ਸੀ, ਜੇ ਇਹ ਕੇਸ ਸਿਖਰ ਦੁਪਹਿਰ ਦਾ ਹੁੰਦਾ, ਜੇ ਇਹ ਕੇਸ ਰਾਤ ਦਾ ਹੁੰਦਾ, ਸਵੇਰ ਪੈ ਜਾਂਦੀ, ਬਾਬੇ ਤੇ ਪਰਚਾ ਦਰਜ ਨਹੀਂ ਹੋਣਾ ਸੀ। ਤੇ ਜੇ ਇਹਨਾਂ ਨੇ ਸਤਾਈ ਲੱਖ ਰੁਪਈਆ ਮੁੱਲ ਪਾਇਆ, ਉਹ ਨਾ ਤਾਂ ਬਾਬੇ ਦੇ ਬਾਹਰ ਆਉਣ ਦਾ ਪਿਆ, ਨਾ ਸਾਨੂੰ ਚੱਕਣ ਦਾ ਪਿਆ, ਉਹ ਪਿਆ ਡੀ ਵੀ ਆਰ ਦਾ, ਤੇ ਜਿਹੜਾ ਬਾਬੇ ਦੇ ਭੋਰੇ ਚੋਂ ਕੱਢ ਕੇ ਲਿਆਏ ਅਸੀਂ। ਤੇ ਇਹ ਮਤ ਖਿਆਲ ਕਰਿਓ ਵੀ ਉਹ ਚ ਇਕੱਲਾ ਬਾਬਾ ਹੀ ਕਸੂਰਵਾਰ ਸੀ, ਉਹਦੇ ਚ ਬਥੇਰੇ ਬੰਦਿਆਂ ਦਾ ਆਉਣਾ ਜਾਣਾ ਸੀਗਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਆ ਆਪਾਂ। ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸਾਧਾਂ ਦੀਆਂ। ਯਾਰ ਮੈਂ ਵੀ ਜਾਂਦਾ ਹੁੰਦਾ ਸੀ ਉੱਥੇ ਉਹਦੇ ਕੋਲੇ, ਬਾਬੇ ਕੋਲੇ, ਕਿਤੇ ਵੇਖਾਂ ਕਿਤੇ ਤੇਰੀ ਰਿਕਾਰਡਿੰਗ ਤਾਂ ਨਹੀਂ ਉਹਦੇ ਹੱਥ ਲੱਗ ਗਈ। ਲੱਗੀ ਆ ਮਹਾਰਾਜ, ਐਵੇਂ ਨਹੀਂ ਪ੍ਰਸ਼ਾਸਨ ਉਲਟ ਕੀਤਾ ਸੀ ਉਹਨਾਂ ਨੇ। ਅਸਲ ਦੇ ਵਿੱਚ ਜਿਹਨੂੰ ਹਿੱਟ ਕਰਨਾ ਸੀ ਅਸੀਂ ਕੀਤਾ, ਕਿਉਂਕਿ ਉਹ ਮੇਨ ਜੜ੍ਹ ਸੀ, ਉਹਨੂੰ ਪਹਿਲੋਂ ਖਤਮ ਕਰਨਾ ਸੀ, ਉਹ ਆਪਾਂ ਕੀਤਾ।
ਤੁਸੀਂ ਸਾਥ ਦਿੱਤਾ, ਤੁਹਾਡੇ ਲਈ ਬਹੁਤ ਸਤਿਕਾਰ ਆ। ਜੋ ਆਏ ਆ, ਜੋ ਨਹੀਂ ਆਏ, ਜਿਨ੍ਹਾਂ ਤੋਂ ਨਹੀਂ ਆਇਆ ਗਿਆ ਤੇ ਜਾਂ ਜਿਨ੍ਹਾਂ ਦੀ ਕੋਈ ਮਜਬੂਰੀ ਆ, ਆ ਨਹੀਂ ਸਕੇ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਦਾ, ਮੈਨੂੰ ਕਿਸੇ ਨਾਲ ਕੋਈ ਰੋਸਾ ਨਹੀਂ। ਪਰ ਆਪਾਂ ਨੂੰ ਇਹ ਸੋਚਣਾ ਪੈਣਾ ਚੱਲ ਕੀ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚੋਂ, ਇਸ ਦੇਸ਼ ਦੇ ਵਿੱਚ ਇੱਕ ਮਹੀਨਾ ਪਹਿਲਾਂ ਕਲਕੱਤਾ ਦੇ ਵਿੱਚ ਇੱਕ ਨਰਸ ਚੱਕੀ ਜਾਂਦੀ ਆ, ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਰੇਪ ਹੁੰਦਾ, ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਮਰਡਰ ਕੀਤਾ ਜਾਂਦਾ। ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਮਹਾਰਾਜ ਨੇ ਹੁਕਮ ਕੀਤਾ ਤੇ ਦਾਸ ਨੂੰ ਤੇ ਮੈਂ ਆਪਦੇ ਸਿੰਘਾਂ ਦੇ ਨਾਲ ਕਲਕੱਤੇ ਗਿਆ ਵਾਂ, ਤੇ ਉਹਨਾਂ ਦਾ ਪਰਿਵਾਰ ਉਸ ਦਿਨ ਘਰੋਂ ਨਿਕਲਿਆ ਜਿਸ ਦਿਨ ਸਿੰਘ ਜਾ ਕੇ ਉਹਨਾਂ ਦੇ ਬਾਰ 'ਚ ਖੜ ਗਏ ਲੜਕੀ ਦੇ। ਉਹ ਕਹਿੰਦੇ ਸਾਨੂੰ ਇਨਸਾਫ ਮਿਲੇ ਜਾਂ ਨਾ ਮਿਲੇ, ਪਰ ਸਾਨੂੰ ਹੁਣ ਇੰਨਾ ਹੌਸਲਾ, ਜਿਨ੍ਹਾਂ ਦਾ ਇਤਿਹਾਸ ਪੜ੍ਹਦੇ ਹੁੰਦੇ ਸੀ ਉਹ ਅੱਜ ਸਾਡੇ ਬਾਰ 'ਚ ਖੜੇ ਆ।
ਬੋਲੇ ਸੋ ਨਿਹਾਲ। ਜਗਾਰੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਦੋ ਢਾਈ ਸਾਲ ਪਹਿਲਾਂ ਰਾਜਸਥਾਨ ਦੇ ਵਿੱਚ ਜੈਪੁਰ, ਸਾਰਿਆਂ ਨੂੰ ਪਤਾ, ਪਚਾਸੀ ਨੱਬੇ ਸਾਲ ਦੀ ਉਮਰ ਦਾ ਬਜ਼ੁਰਗ ਘਰ ਦੇ ਮੂਹਰੇ ਬੈਠਾ, ਜੈਪੁਰ ਦੇ ਰਾਜਸਥਾਨੀ ਬੰਦੇ ਆਉਂਦੇ ਆ, ਉਹਨੂੰ ਚੱਕਦੇ ਆ ਤੇ ਨਾਲੇ ਦੇ ਵਿੱਚ, ਉੱਥੇ ਗੰਦੇ ਨਾਲੇ ਦੇ ਵਿੱਚ ਸਿੱਟ ਕੇ ਲੱਤਾਂ ਨਾਲ ਕੁੱਟਦੇ ਆ, ਉਹਦੀ ਪੱਗ 'ਚ ਲੱਤਾਂ ਮਾਰਦੇ, ਉਹਦੇ ਸਿਰ 'ਚ ਲੱਤਾਂ ਮਾਰਦੇ, ਉਹਦੀ ਦਾੜ੍ਹੀ ਪੱਟ ਕੇ ਚਲੇ ਜਾਂਦੇ ਆ। ਜੇ ਮਹਾਰਾਜ ਦਾ ਹੁਕਮ ਗਿਆ ਤੇ ਅਸੀਂ ਜੈਪੁਰ ਰਾਤੇ ਰਾਤ ਗਏ ਆ, ਤੇ ਉੱਥੇ ਜਦੋਂ ਗਏ ਆ, ਸੀ I D ਦਾ ਇਹ ਫੋਨ ਸੀ ਉੱਥੋਂ ਦੇ ਸੀ ਓ ਨੂੰ, ਸੰਦੀਪ ਸੰਦੀਪ ਸੀ ਬਾਈ ਦਾ ਨਾਂ, ਅਜੇ ਵੀ ਸਾਡੇ ਟੱਚ 'ਚ ਆ ਜਿਹੜੇ ਉੱਥੋਂ ਦੇ ਸੀਗੇ ਅਫਸਰ। ਉਹ ਕਹਿੰਦੇ ਬਾਬਾ ਜੀ ਹੁਕਮ ਆਇਆ ਵੀ ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਪਰ ਬੇਨਤੀ ਆ ਕੋਈ ਐਕਸ਼ਨ ਨਾ ਲਿਓ, ਜੈਪੁਰ ਦੇ ਵਿੱਚ ਅਸੀਂ ਡਿਊਟੀ ਤੇ ਆ। ਤੇ ਮੈਂ ਕਿਹਾ ਗੱਲਾਂ ਦੋ ਨੇ, ਜਿੰਨਾ ਚਿਰ ਅਸੀਂ ਇਸ਼ਨਾਨ ਪਾਣੀ ਕਰਦੇ ਆ, ਗੁਰਦੁਆਰਾ ਸਾਹਿਬ ਵਿੱਚ ਰੁਕੇ ਆ, ਉਨੇ ਟਾਈਮ ਦੇ ਵਿੱਚ ਦੋਵੇਂ ਬੰਦੇ ਫੜ ਕੇ ਥਾਣੇ ਹੋਣੇ ਚਾਹੀਦੇ, ਤੇ ਜਿਹੜੇ ਹੱਥਾਂ ਨਾਲ ਦਸਤਾਰ ਲਾਈ ਆ ਉਹਨਾਂ ਹੱਥਾਂ ਨਾਲ ਗੁਲਾਬੀ ਦਸਤਾਰ ਜਿਵੇਂ ਪ੍ਰਾਹੁਣੇ ਦੇ ਬੰਨ੍ਹਦੇ ਹੁੰਦੇ ਉਵੇਂ ਸਾਡੇ ਬਜ਼ੁਰਗ ਸਿੱਖ ਦੇ ਸਿਰ ਤੇ ਬੰਨ੍ਹਣੇ, ਇਹਨਾਂ ਨੂੰ ਪਤਾ ਤਾਂ ਲੱਗੇ ਵੀ ਸਿੱਖ ਜਿਉਂਦੇ ਆ। ਫੇਰ ਕਿਤੇ ਕਿਤੇ ਗੱਲ ਤੁਰਦੀ ਆ ਵਿੱਚ ਦਿੱਲੀ ਵਾਲੇ ਕੇਸ ਦੀ, ਜਿੱਥੇ ਲਿਖ ਕੇ ਆਏ ਸੀ ਵੀ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ। ਉਹ ਲਿਖਿਆ ਹੀ ਨਹੀਂ ਸੀ, ਉਹ ਕੁਦਰਤੀ ਵਰਤਾਰੇ ਹੁੰਦੇ ਆ, ਮਹਾਰਾਜ ਦਾ ਹੁਕਮ ਸੀ ਤਾਂ ਲਿਖਤਾ ਸੀ। ਹੁਣ ਸਵਾਲ ਇਹ ਹੁੰਦਾ ਵੀ ਬਦਲਾ ਲੈ ਲਿਆ। ਉਸ ਕੇਸ ਦੇ ਵਿੱਚ ਕਿਸੇ ਦੀ ਅਰੈਸਟ ਨਹੀਂ ਪਈ ਸੀ, ਕਿਸੇ ਤੇ ਪਰਚਾ ਦਰਜ ਅਣਪਛਾਤੇ ਦੇ ਕੀਤਾ ਹੋ ਸਕਦਾ, ਪਰ ਫੜੋ ਫੜੀ ਨਹੀਂ ਹੋਈ ਸੀ। ਜਿਸ ਦਿਨ ਉਹਨਾਂ ਦੀ ਕੰਧ ਤੇ ਲਿਖਿਆ ਗਿਆ ਵੀ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ, ਤੇ ਬਾਰਾਂ ਘੰਟਿਆਂ ਦੇ ਵਿੱਚ ਸਾਰੇ ਬੰਦੇ ਜੇਲ੍ਹ 'ਚ ਸੀ।
ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਆ ਗਿਆ, ਕਿਉਂਕਿ ਇੱਥੋਂ ਐਮ ਐਲ ਏ ਦੇ ਇਲੈਕਸ਼ਨ ਛੱਡ ਤੇ ਸੀਗੇ ਵੀ ਭਾਈ ਅਸੀਂ ਤਾਂ ਉੱਥੇ ਪੂਰੀ ਪਾ ਕੇ ਆਉਣੀ, ਜੋ ਮਰਜ਼ੀ ਹੋ ਜੇ। ਜਦੋਂ ਇਹਨਾਂ ਕੇਸਾਂ ਨੂੰ ਵੇਖਦੇ ਆ ਵੀ ਅਸੀਂ ਬਗਾਨਿਆਂ ਦੀ ਇੱਜ਼ਤ ਲਈ ਵੀ ਇੰਡੀ ਪੰਜਾਬ ਤੋਂ ਬਾਹਰ ਖੜ੍ਹੇ ਆ, ਆਪਦਿਆਂ ਦੀ ਇੱਜ਼ਤ ਲਈ ਵੀ ਦਿੱਲੀ ਖੜ੍ਹੇ ਆ, ਦਸਤਾਰ ਲਈ ਵੀ ਜੈਪੁਰ ਖੜ੍ਹੇ ਆ, ਤੇ ਉੱਥੇ ਜਾ ਕੇ ਮਨ ਦੇ ਵਿੱਚ ਰੋਣ ਆਉਂਦਾ ਵੀ ਜੇ ਪੰਜਾਬ ਦੇ ਵਿੱਚ ਬਲਾਤਕਾਰ ਹੋ ਰਹੇ ਆ ਤੇ ਉਹ ਸਿੱਖ ਹੀ ਕਰ ਰਹੇ ਆ, ਸਿੱਖਾਂ ਦੀਆਂ ਬੱਚੀਆਂ ਦੇ ਹੀ ਕਰ ਰਹੇ ਆ। ਉਹ ਜੇ ਸਿੱਖਾਂ ਦੀਆਂ ਦਸਤਾਰਾਂ ਪੈਰਾਂ 'ਚ ਪੰਜਾਬ 'ਚ ਰੁਲ ਰਹੀਆਂ ਤੇ ਸਿੱਖ ਹੀ ਰੋਲ ਰਹੇ ਆ। ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਆ, ਅਸੀਂ ਮੰਨਦੇ ਆ, ਹੈਗੇ ਆ, ਅਸੀਂ ਇਦੋਂ ਮੁਨਕਰ ਨਹੀਂ ਹੋ ਸਕਦੇ। ਤੇ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਜੋ ਬੇਅਦਬੀ ਆ, ਗੈਰ ਸਿੱਖ ਇੱਕ ਪਰਸੈਂਟ ਹੋ ਸਕਦਾ, ਨੜਿਨਵੇਂ ਪਰਸੈਂਟ ਸਿੱਖਾਂ ਨੇ ਹੀ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਿਆ। ਜੇ ਇਦੂ ਘੱਟ ਗੱਲ ਆ ਤੇ ਦੱਸੋ ਕਿਹਦੇ ਨਾਲ ਲੜੀਏ? ਸਿੱਖਾਂ ਦਾ ਹੋਵੇ ਗੁਰੂ ਗ੍ਰੰਥ ਸਾਹਿਬ, ਸਿੱਖਾਂ ਦੇ ਬੱਚੇ ਉਹਦੇ ਅੰਗ ਪਾੜਨ, ਸਿੱਖਾਂ ਦੇ ਬੰਦੇ ਲਾਉਣ ਉੱਥੇ ਧਰਨਾ, ਸਿੱਖਾਂ ਦੇ ਨਾਂ ਵਾਲਿਆਂ ਦੇ ਅਫਸਰ ਸਾਡੇ ਤੇ ਕਰਨ ਲਾਠੀ ਚਾਰਜ। ਬਰਗਾੜੀ ਦੇ ਵਿੱਚ ਸਿੰਘ ਨਾਂ ਵਾਲਿਆਂ ਨੇ ਗੋਲੀ ਨਹੀਂ ਚਲਾਈ। ਕਤਲ ਕਿਹਨਾਂ ਦੇ ਹੋਏ? ਸਿੱਖਾਂ ਦੇ। ਗੁਰੂ ਕਿਹਨਾਂ ਦਾ ਉੱਥੇ ਨੁਕਸਾਨਿਆ ਗਿਆ? ਸਿੱਖਾਂ ਦਾ। ਜੇ ਇਸ ਦੇਸ਼ ਦੇ ਵਿੱਚ ਦੂਜੀਆਂ ਕੌਮਾਂ ਵੀ ਸਤਿਕਾਰਯੋਗ ਨੇ, ਪਰ ਜਦੋਂ ਮਾੜਾ ਸਮਾਂ ਆਉਂਦਾ ਕਿਸੇ ਕੌਮ ਤੇ ਉਦੋਂ ਇੱਕ ਤਰਫਾ ਗੱਲ ਕੀਤੀ ਜਾਂਦੀ ਆ ਤੇ ਉਹ ਕਰਾਂਗੇ। ਜੇ ਇਸ ਸੰਸਾਰ ਦੇ ਵਿੱਚ ਸਿੱਖਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ, ਸਿੱਖਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਤੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਸੇਫ ਨਹੀਂ ਤੇ ਆਪਾਂ ਯਤੀਮ ਹੋ ਚੁੱਕੇ ਆ। ਇਹ ਮੰਨੋ ਜਾਂ ਨਾ ਮੰਨੋ, ਜਿੱਥੇ ਮਰਜ਼ੀ ਮੱਥੇ ਰਗੜੀ ਚੱਲੋ, ਤੁਹਾਨੂੰ ਕਿਸੇ ਸਾਧੂ ਸੰਤ ਮਹਾਂਪੁਰਖ ਨੇ ਕੁਛ ਨਹੀਂ ਦੇਣਾ, ਤੁਹਾਨੂੰ ਡੋਬ ਕੇ ਰੱਖ ਦੇਣਾ ਇਹਨਾਂ ਨੇ ਸਾਰਿਆਂ ਨੇ। ਜਦੋਂ ਤੁਹਾਡੀ ਮੌਤ ਹੋਣੀ ਆ ਤੇ ਮਹਾਰਾਜ ਨੇ ਲੇਖਾ ਜੋਖਾ ਇੱਥੇ ਹੋਏ ਰੇਪ, ਲਹਿ ਗਈਆਂ ਪੱਗਾਂ ਤੇ ਹੋਈਆਂ ਬੇਅਦਬੀਆਂ ਦਾ ਹਿਸਾਬ ਮਹਾਰਾਜ ਨੇ ਮੰਗਣਾ, ਤੁਹਾਨੂੰ ਨਹੀਂ ਮੰਗ ਪੁੱਛਣਾ ਕਿਹੜੇ ਸਾਧੂ ਸੰਤ ਦੇ ਜਾਂਦੇ ਸੀ। ਉਹ ਤਾਂ ਆਪ ਮਸਾਂ ਮਹਾਰਾਜ ਤੋਂ ਪਿੱਛਾ ਛਡਾਉਂਦੇ ਤੁਰੇ ਫਿਰਦੇ। ਰੋਣਾ ਆਉਂਦਾ ਜਿੰਨਾ ਜਰਨੈਲਾਂ ਨੂੰ ਅਸੀਂ ਘੋੜਿਆਂ ਤੇ ਵੇਖਣਾ ਸੀ, ਜੁਰਮ ਦੀ ਖਾਤਰ ਕਿਰਪਾਨ ਮਿਆਨ ਚੋਂ ਕੱਢੀ ਹੋਵੇ ਤੇ ਜੁਰਮ ਨੂੰ ਲਲਕਾਰਿਆ ਹੋਵੇ ਜੁਰਮ ਕਰਨ ਵਾਲੇ ਨੂੰ, ਗੌਰਮੈਂਟ ਨੂੰ, ਉਹ ਜਿਨ੍ਹਾਂ ਨੇ ਘੋੜਿਆਂ ਤੇ ਚੜ੍ਹ ਕੇ ਕਿਰਪਾਨ ਕੱਢ ਕੇ ਲਲਕਾਰਨਾ ਸੀ ਜ਼ੁਲਮ ਖਾਤਰ, ਅੱਜ ਉਹ ਜਥੇਦਾਰਾਂ ਦੇ ਸਿਰ ਦੇ ਉੱਤੇ ਬੱਜਰੀ, ਰੇਤੇ, ਸੀਮੈਂਟ ਦੇ ਬੱਠਲ ਆ। ਉਹ ਵੱਧ ਤੋਂ ਵੱਧ ਕਿਸੇ ਗੁਰੂ ਘਰ ਦਾ ਜਾਂ ਹਾਲ ਦਾ ਲੰਗਰ ਦਾ ਲੈਂਟਰ ਹੀ ਪਾ ਸਕਦੇ ਆ, ਹੋਰ ਕੰਮ ਨਹੀਂ ਉਹਨਾਂ ਨੂੰ ਆਉਂਦਾ।
ਇਦੋਂ ਬਾਅਦ ਚੁਰਾਸੀ ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ, ਹੁਣ ਤੱਕ ਵੀ ਜਿਨ੍ਹਾਂ ਦੇ ਨਾਂ ਆਉਂਦੇ ਸਭ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪੂਜਣ ਯੋਗ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ ਵਿੱਚ ਬ੍ਰਹਮ ਗਿਆਨ ਨੂੰ ਖਤਮ ਕਰ ਦਿੱਤਾ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਕੱਲ੍ਹ ਵਾਲੇ ਆਉਣ ਵਾਲੇ ਦਿਨ ਬਾਰੇ ਕੋਈ ਸਾਧੂ ਸੰਤ ਤੁਹਾਡਾ ਦੱਸ ਸਕਦਾ ਤਾਂ। ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਨੂੰ ਪੈਦਾ ਕਰਨੀ ਸੀ, ਅੱਜ ਉੱਥੇ ਹੀ ਰੇਪ ਹੋ ਰਹੇ ਆ। ਤੇ ਰੇਪ ਕਰਨ ਵਾਲਿਆਂ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ ਤੁਹਾਨੂੰ ਪ੍ਰੂਫ ਦੇਤੇ। ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋਆਂ ਦੇ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ। ਪੰਜ ਤਖਤ ਬਖਸ਼ੇ ਮਹਾਰਾਜ ਨੇ ਸਿੱਖਾਂ ਨੂੰ, ਇੱਕ ਵੀ ਤਖਤ ਤੋਂ ਹਜੇ ਤੱਕ ਆਵਾਜ਼ ਨਹੀਂ ਆਈ। ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ, ਮਹਾਂਪੁਰਖ ਨੇ, ਸੰਤ ਨੇ ਜਾਂ ਕੋਈ ਵੀ ਨੇ, ਮੈਂ ਸਭ ਨੂੰ ਬਰੋਬਰ ਸਮਝਦਾ, ਸਭ ਦਾ ਸਤਿਕਾਰ ਆ। ਜਿੰਨਾ ਚਿਰ ਪਿਓ ਨਹੀਂ ਬੋਲਦਾ ਓਨਾ ਚਿਰ ਤਾਂ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ। ਜੇ ਜਗਰਾਉਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ, ਦੂਜੀ ਲੜਕੀ ਨੇ ਮਹਿਣੇ ਪਰਚਾ ਕਰਾਤਾ ਤੇ ਕਰਾਤਾ, ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਹਜੇ ਤੱਕ ਦੋ ਸੌ ਪਚਾਨਵੇਂ ਐਸਜੀਪੀਸੀ ਨੇ ਲਵਾਈ ਕਿਉਂ ਨਹੀਂ? ਇਸ ਲਈ ਇਕੱਠ ਕੀਤੇ ਆ। ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ, ਤੁਹਾਡੇ ਸਿਰ ਨਹੀਂ ਚਾਹੀਦੇ। ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਇਦੂੰ ਅੱਗੇ ਐਕਸ਼ਨ ਲਵਾਂਗੇ, ਅਸੀਂ ਆਪੇ ਐਕਸ਼ਨ ਲੈ ਲਾਂਗੇ, ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ ਆ ਵੀ ਪਿੱਛੇ ਸਾਡੇ ਬੈਠੇ ਆ ਵੀ ਬੰਦੇ। ਪਿੰਡਾਂ ਦੇ ਵਿੱਚ ਤੁਸੀਂ ਗਰੁੱਪ ਬਣਾਉਂਦੇ ਆ, ਤੁਸੀਂ ਕਲੱਬ ਬਣਾਉਂਦੇ ਆ, ਭਗਤ ਸਿੰਘ ਦੇ ਨਾਂ ਦੇ ਬਣਾ ਦਿਓ, ਊਧਮ ਸਿੰਘ ਦੇ ਬਣਾ ਦਿਓ, ਫਲਾਨੇ ਦੇ ਨਾਂ ਦੇ ਬਣਾ ਦਿਓ। ਕਾਹਦੇ ਲਈ ਬਣਾਉਂਦੇ ਆ? ਦਰਖਤ ਲਾਤੇ, ਇੱਕ ਦੋ ਕੁੜੀਆਂ ਦੇ ਵਿਆਹ ਕਰਤੇ, ਇਲਾਜ ਕਰਾਤਾ, ਮਾੜੀ ਮੋਟੀ ਐਂਬੂਲੈਂਸ ਲੈ ਲਈ, ਹੋਰ ਕਾਹਦੇ ਹੱਥ ਲਾਉਂਦੇ ਤੁਸੀਂ? ਪੰਜਾਬ ਦੇ ਹੋਵੋ ਜਾਏ ਤੇ ਪਿੰਡਾਂ ਦੇ ਵਿੱਚ ਦਰਖਤ ਲਾਉਂਦੇ ਤੁਰੇ ਫਿਰੋ, ਦਰਖਤ ਲਾਉਣਾ ਮਾੜੀ ਗੱਲ ਨਹੀਂ ਹੈ। ਵੱਢੇ ਕਿਹਨੇ ਆ? ਪਿੰਡਾਂ ਦੇ ਵਿੱਚ ਜਥੇਦਾਰ ਹੋਣੇ ਚਾਹੀਦੇ ਸੀ, ਹਰੇਕ ਪਿੰਡ ਦੇ ਵਿੱਚ ਇੱਕ ਜਥੇਦਾਰ ਹੋਵੇ, ਉਹਦੇ ਨਾਲ ਪੰਜਾਂ ਸੱਤਾਂ ਸਿੰਘਾਂ ਦਾ ਜਥਾ ਹੋਵੇ।
ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜਿਹੜੇ ਫੈਸਲੇ ਖਾਲਸੇ ਦੀਆਂ ਅਦਾਲਤਾਂ 'ਚ ਹੁੰਦੇ ਸੀ, ਖਾਲਸਿਆਂ ਦੀ ਤਖਤ ਤੇ ਹੁੰਦੇ ਸੀ, ਉਹ ਫੈਸਲੇ ਧੀਆਂ ਭੈਣਾਂ ਦੇ ਬੇਅਦਬੀਆਂ ਦੇ ਪੰਚਾਇਤਾਂ 'ਚ ਕਿਵੇਂ ਉੱਠ ਗਏ? ਤੁਸੀਂ ਕਸੂਰਵਾਰ ਆ ਸਾਰੇ। ਪਿੰਡਾਂ ਦੇ ਵਿੱਚੋਂ ਖਾਲਸਾ ਰੂਪ ਖਤਮ ਹੁੰਦਾ ਜਾ ਰਿਹਾ ਵਾ, ਫੈਸ਼ਨ ਦਾ ਖਾਲਸਾ ਰਹਿ ਗਿਆ।
ਬਾਪੂ ਤਰਸੇਮ ਸਿੰਘ ਜੀ ਆਏ ਨੇ, ਜਿਉਂ ਆਇਆਂ ਆਖਦੇ ਆ, ਬਹੁਤ ਧੰਨਵਾਦ ਉਹਨਾਂ ਦਾ। ਭਾਈ Amritpal Singh ji ਨਜ਼ਰਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹਨਾਂ ਨੇ ਹੰਬਲਾ ਮਾਰਿਆ, ਖਾਲਸਾ ਵੀਰ ਚਲਾਈ, ਨੌਜਵਾਨਾਂ ਨੂੰ ਅੰਮ੍ਰਿਤ ਪਾਣ ਦੇ ਜਿਹੜੀ ਗੱਲਬਾਤ ਕੀਤੀ। ਜੇ ਅੰਕੜੇ ਕੱਢਦੇ ਸੀ ਤੇ ਖਾਲਸਾ ਵੀਰ ਦੇ ਪੇਜਾਂ ਤੋਂ ਵੀ ਪੈਂਦੇ ਸੀ ਵੀ ਅੱਜ ਇੰਨੇ ਬੰਦਿਆਂ ਨੇ ਅੰਮ੍ਰਿਤ ਛਕਿਆ, ਨੌਜਵਾਨਾਂ ਨੇ ਇੰਨਾ ਛਕਿਆ, ਵੀ ਜਿਹਦੇ ਅੰਕੜੇ ਕੁਛ ਸੋਲਾਂ ਜਾਂ ਅਠਾਰਾਂ ਹਜ਼ਾਰ ਆਏ ਆ ਛੇ ਮਹੀਨਿਆਂ 'ਚ। ਰਿਜ਼ਲਟ ਇੱਕ ਬੰਦੇ ਨੇ ਨਹੀਂ ਦਿੱਤਾ ਉਸ ਗੱਲ ਦਾ। ਤੁਸੀਂ ਇਮੋਸ਼ਨਲ ਹੋ ਕੇ ਨਾ ਤੁਰੋ। ਜੇ ਇਮੋਸ਼ਨਲ ਹੋ ਕੇ ਤੁਰੋਗੇ ਤੇ ਤੁਹਾਡਾ ਸੌਣ ਤੋਂ ਬਾਅਦ ਉੱਠੋਗੇ ਤੇ ਉਦੋਂ ਮਨ ਬਦਲ ਜਾਣਾ। ਇਹ ਤਾਂ ਦੇਖਣਾ ਪੈਣਾ ਵੀ ਚਰਖੜੀ ਤੇ ਚੜ੍ਹਨਾ ਕੀ ਹੁੰਦਾ, ਇਹ ਤਾਂ ਇਤਿਹਾਸ ਪੜ੍ਹਨਾ ਪੈਣਾ ਵੀ ਰੰਬੀ ਨਾਲ ਕਿਵੇਂ ਬੰਦ-ਬੰਦ ਕੱਟਿਆ ਜਾਊਗਾ, ਇਹ ਤਾਂ ਵੇਖਣਾ ਪੈਣਾ ਵੀ ਆਪਾਂ ਇਤਿਹਾਸ ਪੜ੍ਹੀਏ ਖੋਪਰ ਲਹਿਣਾ ਕੀ ਹੁੰਦਾ। ਸੁਣਨਾ ਨਾ ਸਿੱਖੋ। ਇਹਨਾਂ ਸਾਧੂਆਂ ਨੇ ਜਿਹੜੇ ਇਹ ਬੂਬਣੇ ਬਣੇ ਬੈਠੇ ਨਾ ਡੇਰਿਆਂ 'ਚ, ਇਹਨਾਂ ਨੇ ਤੁਹਾਨੂੰ ਪੁਰਖਿਆਂ ਦਾ ਇਤਿਹਾਸ ਸੁਣਾ ਸੁਣਾ ਕੇ ਤੁਹਾਡਾ ਮਾਈਂਡ ਵਾਸ਼ ਕਰਤਾ ਤੇ ਉਹ ਆਪ ਦੇ ਵਿੱਚ ਹੀ ਦਿਖਾਈ ਜਾਂਦੇ ਵੀ ਅਸੀਂ ਹੀ ਉਹਨਾਂ ਦੇ ਰੂਪ ਹੈਗੇ ਆ, ਹੋਰ ਇੱਥੇ ਕੋਈ ਗੱਲਬਾਤ ਨਹੀਂ ਹੈ। ਜਿੰਨੇ ਨੌਜਵਾਨ ਇੱਥੇ ਬੈਠੇ ਨੇ, ਵਿਆਹੇ ਨੇ ਜਾਂ ਵਿਆਹ ਹੋਣਗੇ, ਜਦੋਂ ਤੁਸੀਂ ਆਪਦੇ ਬੱਚਿਆਂ ਨੂੰ ਕਹੋਗੇ ਨਾ ਸਾਡੇ ਵੱਡੇ ਸੀਗੇ ਜਿਹੜੇ ਚਰਖੜੀਆਂ ਤੇ ਚੜ੍ਹੇ ਆ, ਉਹਨਾਂ ਨੇ ਕਹਿਣਾ ਐਵੇਂ ਝੂਠ ਮਾਰਦਾ, ਅਸੀਂ ਤਾਂ ਵੇਖੇ ਨਹੀਂ। ਜੇ ਇੱਥੋਂ ਤੱਕ ਚਰਖੜੀਆਂ ਦਾ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਵੇਖਿਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗ ਸ਼ਹੀਦ ਹੋਏ ਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਚੁਰਾਸੀ ਦੇਖੀ ਆ, ਤੇ ਇਦੂ ਗਾਂਹ ਇਤਿਹਾਸ ਤਾਂ ਹੀ ਜਾਊਗਾ ਜੇ ਹੁਣ ਕੋਈ ਵੇਖਾਂਗੇ ਤਾਂ। ਮੈਂ ਨੁਕਸਾਨ ਨਹੀਂ ਚਾਹੁੰਦਾ ਕਿਸੇ ਦਾ, ਪਰ ਮੈਂ ਚਾਹੁੰਦਾ ਅਮਨ ਸ਼ਾਂਤੀ ਰਵੇ। ਪਰ ਇਹੋ ਜਿਹੀ ਅਮਨ ਸ਼ਾਂਤੀ ਤੋਂ ਲੈਣਾ ਹੀ ਕੀ ਆ? ਨਾ ਤੁਹਾਡੀਆਂ ਇੱਜ਼ਤਾਂ, ਨਾ ਤੁਹਾਡੀਆਂ ਦਸਤਾਰਾਂ, ਨਾ ਤੁਹਾਡਾ ਗ੍ਰੰਥ ਸਾਹਿਬ, ਤੁਹਾਡਾ ਨਾ ਧੀ ਭੈਣ ਮਾਂ ਪੁੱਤ ਸੇਫ ਆ, ਨਾ ਤੁਹਾਡੇ ਬੱਚੇ ਸੇਫ ਆ। ਉਧਰ ਪਿਓ ਦੀ ਪੱਗ ਨਹੀਂ ਪਤਾ ਕਿੱਥੇ ਪਈ ਹੁੰਦੀ ਆ, ਜਿਹੜੇ ਮਰਜ਼ੀ ਗੁਰੂ ਘਰੇ ਉੱਠ ਜਾਓ, ਕਿਸੇ ਨੂੰ ਕੁਛ ਨਹੀਂ ਪਤਾ। ਜੇ ਮੈਂ ਕਹਾਂ ਸਿੱਖਾਂ ਦਾ ਇਕੱਠ ਆ, ਦੋ ਹਜ਼ਾਰ ਦੀ ਗਿਣਤੀ ਆ, ਹੱਥ ਖੜਾ ਕਰਕੇ ਦੱਸੋ ਦੋ ਹਜ਼ਾਰ ਦੇ ਵਿੱਚ ਅੱਜ ਗ੍ਰੰਥੀ ਸਿੰਘ ਕਿੰਨੇ ਬੈਠੇ ਆ? ਜੇ ਦੋ ਹਜ਼ਾਰ ਗਿਣਤੀ ਦੇ ਵਿੱਚੋਂ ਚਾਰ ਹੱਥ ਖੜੇ ਹੋਏ ਆ, ਤੇ ਇਦੂ ਗਾਂਹ ਆਪਣੀ ਕੀ ਆ ਗੱਲਬਾਤ, ਸਿੱਖਾਂ ਦਾ ਇਤਿਹਾਸ ਕੀ ਕਹਿੰਦਾ ਤੁਹਾਨੂੰ ਭਲੀ ਭਾਂਤ ਪਤਾ। ਕਿਰਾਏ ਤੇ ਦਿਆ ਕਰੋਗੇ ਤੁਸੀਂ ਗੁਰੂ ਘਰ ਵੀ ਸਾਂਭ ਲਓ ਕਿਸੇ ਹਿਸਾਬ ਨਾਲ, ਕਿਰਾਏ ਤੇ ਗੁਰੂ ਘਰ ਦਿਆ ਕਰੋਗੇ। ਅਕਾਲ ਤਖਤ ਸਾਹਿਬ ਵੀ ਤਾਂ ਕਿਰਾਏ ਤੇ ਹੀ ਆ ਆਪਣਾ, ਕਿਸੇ ਨੂੰ ਪਤਾ? ਫੌਜਾਂ ਜਾਣਦੀਆਂ, ਨਿਹੰਗ ਸਿੰਘ ਫੌਜਾਂ, ਕੌਣ ਮੁਨਕਰ ਹੋ ਸਕਦਾ ਵੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗੌਰਮੈਂਟ ਨੂੰ, ਤਾਂ ਕੋਈ ਸਾਬਤ ਕਰੇ ਵੀ ਨਹੀਂ ਦਿੱਤਾ। ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗੌਰਮੈਂਟ ਨੂੰ, ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਆ?
ਤੇ ਦਿੱਤਾ ਕਿਹਨੇ ਆ, ਉਹ ਤੁਹਾਨੂੰ ਸਭ ਨੂੰ ਪਤਾ। ਤੁਹਾਨੂੰ ਤੁਸੀਂ ਇਹ ਬਹੁਤ ਭੁਲੇਖੇ ਜਾਂ ਵੀ ਜੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ ਤੇ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਦੇਗ ਕਰਾਈਏ, ਇਕੱਲਾ ਉੱਥੇ ਥੜੇ ਤੇ ਮੱਥਾ ਟੇਕਣ ਨਾਲ ਤੁਹਾਡਾ ਮੱਥਾ ਨਹੀਂ ਟੇਕਿਆ ਜਾਂਦਾ। ਮਹਾਰਾਜ ਦਾ ਹੁਕਮ ਆ, ਉਹ ਇਕੱਲਾ ਮੱਥਾ ਨਾ ਟੇਕ, ਮਨ ਵੀ ਟੇਕ। ਜਦੋਂ ਮਨ ਟੇਕੇਗਾ ਤੈਨੂੰ ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ, ਬੈਠੀ ਇਹਦੇ ਤੇ ਗੌਰਮੈਂਟ ਆ ਇੰਡੀਆ ਦੀ। ਜਿੰਨਾ ਚਿਰ ਮੈਂ ਬਾਬਾ ਸਤਨਾਮ ਸਿੰਘ ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ, ਮਾੜਾ ਜਿਹਾ ਤੁਸੀਂ ਇਹ ਸਮਝਾ ਦਿਓ। ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ। ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਤੇ ਕੰਠ ਲਾਵੇ, ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇੰਡੀਆ ਹਿੰਦੁਸਤਾਨ ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਉਹ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਊਗੀ। ਤੇ ਅਸੀਂ ਇਹੋ ਜਿਹੇ ਰਾਹ ਪੈ ਗਏ, ਸਾਨੂੰ ਇਹੋ ਜਿਹੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੇ ਸਾਡੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ, ਸਾਡੇ ਤੇ ਹੀ ਕੇਸ ਚੱਲਦਾ। ਉਹ ਸਾਡੇ ਸਿੰਘ ਹੀ ਤਾਂ ਡਿਬਰੂਗੜ੍ਹ ਬੈਠੇ, ਸਾਡੇ ਹੀ ਤਾਂ ਤਿਹਾੜ 'ਚ ਬੈਠੇ ਆ। ਭਾਏ ਇਸ ਗੌਰਮੈਂਟ ਨੇ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ। ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ, ਫਰੋਲ ਬਹਾਦਰ ਸ਼ਾਹ ਦੇ ਵਰਕੇ, ਤੁਸੀਂ ਸਾਡੇ ਨਾਲ ਬਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਸਾਡੇ ਬੰਦੇ ਤਿੰਨ ਸੌ ਦੋ ਜਾਂ ਯੂ ਯੂਪੀਏ ਜਾਂ ਆਹ ਨਾਸਾ ਨੂਸਾ ਜਾਂ ਟਾਡਾ ਦੇ ਵਿੱਚ ਕਿਵੇਂ ਇਸ ਕੇਸ ਦੇ ਅਧੀਨ ਅੰਡਰ ਹੋ ਜਾਣਗੇ ਅੰਦਰ? ਕਿਉਂਕਿ ਸਾਡੇ ਜਥੇਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ੍ਹ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਇਹ ਸਾਡੀ ਕੌਮ ਦੇ ਬੰਦੇ ਨੇ, ਸਜ਼ਾ ਪੂਰੀ ਹੋ ਚੁੱਕੀ ਆ, ਦਓ, ਜੇ ਨਹੀਂ ਦੇਣੇ ਤਾਂ ਸਾਨੂੰ ਇਹ ਜਵਾਬ ਚਾਹੀਦਾ ਚੌਵੀ ਘੰਟਿਆਂ ਦੇ ਵਿੱਚ, ਨਹੀਂ ਫਿਰ ਤਿਆਰ ਰਹੋ। ਹੈ ਕਿਸੇ ਦੇ ਵਿੱਚ ਹਿੰਮਤ? ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ, ਇਹ ਹੁਣੇ ਆ ਜਾਣ ਇੱਥੇ ਵਸ ਜਾਓਗੇ। ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ? ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ ਆ? ਤੇ ਜੇ ਜਥੇਦਾਰ ਆ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ।
ਇਸ ਕਰਕੇ ਠੀਕ ਆ ਮੈਂ ਗਰਮ ਚੱਲਦਾ, ਠੀਕ ਆ ਮੈਂ ਇਦਾਂ ਇਦਾਂ ਦਾ ਹੈਗਾ, ਮੈਂ ਇਦਾਂ ਦਾ ਹੀ ਰਹਿਣਾ, ਮੈਂ ਬਦਲ ਨਹੀਂ ਸਕਦਾ। ਆਪਾਂ ਨਹੀਂ ਬਦਲ ਸਕਦੇ ਜਿੰਨਾ ਚਿਰ ਮਹਾਰਾਜ ਦਾ ਹੁਕਮ ਆ, ਸਾਹ ਚੱਲਦੇ ਆ, ਇਦਾਂ ਦੀਆਂ ਹੀ ਗੱਲਾਂ ਹੋਣਗੀਆਂ।
ਬੋਲੇ ਸੋ ਨਿਹਾਲ।
ਮੈਨੂੰ ਕਦੇ ਕੋਈ ਕੁਰਸੀ ਨਹੀਂ ਚਾਹੀਦੀ, ਮੈਨੂੰ ਕਦੇ ਕੋਈ ਸਟੇਜ ਨਹੀਂ ਚਾਹੀਦੀ, ਮੈਨੂੰ ਕੋਈ ਜਥੇਦਾਰੀ ਨਹੀਂ ਚਾਹੀਦੀ। ਮੈਂ ਆਪਦੇ ਘਰ ਦੇ ਵਿੱਚ ਠੀਕ ਆ। ਮੈਂ ਕਿਸੇ ਜਥੇਬੰਦੀ 'ਚ ਵਿਚਰਨਾ ਨਹੀਂ ਚਾਹੁੰਦਾ, ਮੈਂ ਚੱਕਰਵਰਤੀ ਰਹਿਣਾ ਚਾਹੁੰਦਾ, ਮੈਂ ਠੀਕ ਆ। ਕਿਉਂਕਿ ਮੈਂ ਜੋ ਕਰਦਾ, ਜੋ ਕਰਨਾ ਤੇ ਜੋ ਕਰਤਾ ਤੇ ਜੋ ਕਰੂੰਗਾ ਮੈਨੂੰ ਹੀ ਪਤਾ, ਮੈਨੂੰ ਪਤਾ ਇਹ ਲੀਕ ਨਹੀਂ ਹੈਗਾ ਤੇ ਮੈਂ ਬਚਿਆ ਆਉਣਾ। ਇਸ ਕਰਕੇ ਹਰ ਇੱਕ ਨੌਜਵਾਨ ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਨੂੰ ਮੁੜ ਕੇ ਮਿਲੂੰਗਾ ਵੀ ਨਹੀਂ, ਬਹੁਤੀ ਗੱਲ ਨਹੀਂ ਹੈਗੀ ਇਹ। ਜਿਹੜੇ ਇੱਥੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਹੈ ਵੀ ਉਹ ਕੇਸਾਧਾਰੀ ਹੋਣ। ਦੂਜੀ ਗੱਲ, ਉਹ ਬਹੁਤਾ ਨਹੀਂ, ਸਵੇਰੇ ਉੱਠ ਕੇ ਜੇ ਨਹੀਂ ਵੀ ਨਹਾਤਾ ਜਾਂਦਾ ਤੇ ਚੌਂਕੜਾ ਮਾਰ ਕੇ ਦਸ ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਨ। ਐਦੋਂ ਵੱਧ ਮੈਂ ਨਹੀਂ ਕੁਛ ਕਹੂੰਗਾ ਉਹਨਾਂ ਨੂੰ। ਇੱਕ ਵਾਰੀ ਜਿਹੜਾ ਬੀ ਦਸਵੇਂ ਪਾਤਸ਼ਾਹ ਨੇ ਸਿੱਖਾਂ ਦੇ ਵਿੱਚ ਬੋਇਆ ਸੀ, ਉਹਨੂੰ ਇੱਕ ਵਾਰੀ ਪਾਣੀ ਪਾਉਣਾ ਸ਼ੁਰੂ ਕਰੋ, ਉਹ ਆਪੇ ਫੁੱਟੂਗਾ ਤੇ ਜਦੋਂ ਉਹਨੂੰ ਫਲ ਤੇ ਫੁੱਲ ਪੱਤੀਆਂ ਲੱਗਣਗੀਆਂ ਤਾਂ ਉਹ ਤੁਹਾਨੂੰ ਦਿਸਣਗੀਆਂ। ਅਸੀਂ ਕੇਰਾ ਹੀ ਨਹੀਂ ਕਵਾਂਗੇ ਵੀ ਅੱਜ ਹੀ ਇਹਨੂੰ ਟੱਬ ਦੇ ਵਿੱਚ ਸੁੱਟ ਦਿਓ, ਉਹ ਤਾਂ ਸੁੱਕ ਜਾਂਦੇ ਹੁੰਦੇ ਆ ਬੂਟੇ। ਪਿੰਡਾਂ ਦੇ ਵਿੱਚ ਪੰਚਾਇਤਾਂ ਆਪਦਾ ਫਰਜ਼ ਨਿਭਾਉਣ, ਸੱਚ ਦੇ ਆਧਾਰ ਤੇ ਚੱਲਣ। ਨੌਜਵਾਨ ਏਕਤਾ ਰੱਖਣ ਪਿੰਡਾਂ ਦੇ ਵਿੱਚ, ਮਾੜੀ ਮੋਟੀ ਈਰਖਾ ਹੈਗੀ ਆ ਜਿਹੜੀ ਉਹਨੂੰ ਖਤਮ ਕਰ ਦੇਣ, ਪਿੰਡ ਦੀ ਧੀ ਭੈਣ ਲਈ ਇਕੱਠੇ ਹੋ ਕੇ ਚੱਲਣ। ਦੂਜੀ ਬੇਨਤੀ, ਇੱਥੇ YouTube ਵਾਲੇ ਵੀ ਆਏ ਆ ਜਾਂ ਹੋਰ ਵੀ ਨੌਜਵਾਨ ਵੀਰ ਆਏ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਨੌਜਵਾਨੀ ਦੇ ਵਿੱਚੋਂ ਕੋਈ ਵੀ ਸ਼ਾਨ ਘਾਟ ਜਾਂ ਸੁੰਨਸਾਨ ਜਗ੍ਹਾ ਤੇ ਆਪਣਾ ਵੀਰ ਨਸ਼ਾ ਕਰਦਾ ਫੜਿਆ ਜਾਂਦਾ, ਉਹਦੀ ਵੀਡੀਓ ਨਾ ਬਣਾਇਆ ਕਰੋ। ਹੋ ਸਕਦਾ ਉਹ ਨਸ਼ਾ ਕਰਕੇ ਹਟ ਜੇ, ਪਰ ਉਹ ਵੀਡੀਓ ਕਦੇ ਸੰਸਾਰ ਤੋਂ ਡਿਲੀਟ ਨਹੀਂ ਹੋ ਸਕਦੀ, ਉਹਨੂੰ ਤਕਲੀਫ ਦਊਗੀ, ਹੋ ਸਕਦਾ ਸੁਸਾਈਡ ਕਰ ਜੇ। ਉਹਨੂੰ ਫੜੋ ਤੇ ਉਹਨੂੰ ਗਲ ਨਾਲ ਲਾਓ ਵੀ ਵੀਰਾ ਵੀ ਇਹ ਆਪਣਾ ਰਾਹ ਨਹੀਂ ਹੈ। ਨੌਜਵਾਨੀ ਬਚਾਉਣੀ ਸ਼ੁਰੂ ਕਰ ਦਿਓ, ਲੜਾਈ ਖਤਮ ਕਰੋ ਆਪਸੇ ਭਾਈਚਾਰੇ ਦੇ ਵਿੱਚੋਂ, ਏਕੇ ਦੇ ਵਿੱਚ ਰਹੋ।